ਗਿਆ ਹਿੰਦ ਕਾ ਪੀਰ ਕਹੇ ਤਾੜੀ ਬਜਾਏ। ਹਾਂਜੀ ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ Gurudwara Shri Taarhi Sahib, Chamkaur Sahib ਆਏ ਹਾਂ ਜੀ ਅੱਜ ਆਪਾਂ। ਤੇ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਤੇ ਇਤਿਹਾਸ ਵੀ ਦੱਸਾਂਗੇ। ਸੰਗਤ ਜੀ, ਅੰਮ੍ਰਿਤ ਦਾਤੇ ਪੰਥ ਦਾਦਰੀ ਦਸਮ ਪਿਤਾ ਜੀ ਨੇ ਪੰਜ ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਤੋਂ ਚਾਲਾ ਕੀਤਾ। ਅੰਮ੍ਰਿਤ ਵੇਲੇ ਸਰਸਾ ਨਦੀ ਨੂੰ ਪਾਰ ਕੀਤਾ। ਉੱਥੇ ਕੁਝ ਪਰਿਵਾਰ ਵਿਛੜ ਗਿਆ। ਰਸਤੇ ਵਿੱਚ ਬੇਅੰਤ ਕੌਤਕ ਕਰਦੇ ਹੋਏ ਸੱਤ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਅਤੇ ਚਾਲੀ ਸਿੰਘਾਂ ਸਮੇਤ ਸ੍ਰੀ Chamkaur Sahib ਦੀ ਗੜ੍ਹੀ ਵਿੱਚ ਆ ਗਏ, ਮੋਰਚੇ ਮੱਲ ਲਏ। ਔਰੰਗਜ਼ੇਬ ਦਾ ਭੇਜਿਆ ਜਰਨੈਲ ਖਵਾਜਾ ਮਰਦੂਦ ਨੇ ਦਸ ਲੱਖ ਫੌਜ ਲੈ ਕੇ Chamkaur Sahib ਦੇ ਚੁਫੇਰੇ ਘੇਰਾ ਪਾ ਲਿਆ। ਜੰਗ ਆਰੰਭ ਹੋ ਗਈ। ਗੁਰੂ ਜੀ ਦੇ ਸਾਹਿਬਜ਼ਾਦਿਆਂ ਅਤੇ ਕੁਝ ਸਿੰਘ ਸੂਰਮੇ ਧਰਮ ਯੁੱਧ ਦੇ ਮੋਰਚੇ ਵਿੱਚ ਲੱਖਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਦੇ ਸ਼ਹੀਦੀਆਂ ਪ੍ਰਾਪਤ ਕਰ ਗਏ। ਗੁਰੂ ਜੀ ਨੇ ਸਵਾ ਲੱਖ ਸੇ ਇੱਕ ਲੜਾਊਂ ਦਾ ਵਚਨ ਵੀ Chamkaur Sahib ਦੇ ਯੁੱਧ ਸਮੇਂ ਪੂਰਾ ਕੀਤਾ। ਅੱਠ ਪੋਹ ਨੂੰ ਪੰਜ ਸਿੰਘਾਂ ਦੀ ਅਰਜ਼ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਗੜ੍ਹੀ ਨੂੰ ਛੱਡਣ ਅਤੇ ਤੁਰਕੀ ਸੈਨਾ ਦੇ ਸੱਥਰ ਲਾਉਂਦੇ ਹੋਏ ਇਸ ਅਸਥਾਨ 'ਤੇ ਪੁੱਜੇ। ਉਸ ਸਮੇਂ ਇਸ ਸਥਾਨ 'ਤੇ ਬਹੁਤਾ ਵੱਡਾ ਪਿੱਪਲ ਦਾ ਦਰੱਖਤ ਸੀ। ਬਾਅਦ ਵਿੱਚ ਰਾਜਪੂਤਾਂ ਨੇ ਜ਼ਮੀਨ ਦੀ ਜਬਰੀ ਕਬਜ਼ਾ ਕਰਕੇ ਉਹ ਪਿੱਪਲ ਪੁੱਟ ਦਿੱਤਾ ਸੀ। ਉਸ ਪਿੱਪਲ ਥੱਲੇ ਮੁਗਲਾਂ ਦੀ ਫੌਜ ਦਾ ਜਰਨੈਲ ਖਵਾਜਾ ਮਰਦੂਦ ਆਪਣੀ ਸੈਨੀ ਸ਼ਕਤੀ ਨਾਲ ਗੁਰੂ ਜੀ ਨੂੰ ਸ਼ਹੀਦ ਕਰਨ ਜਾਂ ਜਿੰਦਿਆਂ ਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਲੈ ਕੇ ਜਾਣ ਦਾ ਦਾਅਵਾ ਕਰਕੇ ਆਪਣਾ ਡੇਰਾ ਲਾਈ ਬੈਠਾ ਸੀ। ਪਰ ਦੂਜੇ ਪਾਸੇ ਧਰਮ ਚਲਾਵਣ ਸੰਤ ਉਧਾਰਨ ਦੁਸ਼ਟਨ ਸਭਨ ਕੋ ਮੂਲ ਅਪਾਰਨ ਦੇ ਦਰਗਾਹੀ ਮਾਰਗ ਤੇ ਉਸਾਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੰਕਾਰੀ ਖਵਾਜੇ ਮਰਦੂਦ ਨੂੰ ਤਿੰਨ ਵਾਰੀ ਫਿਰ ਤਾੜੀ ਮਾਰ ਕੇ ਗਰਜਵੀਂ ਆਵਾਜ਼ ਵਿੱਚ ਵੰਗਾਰਿਆ। ਜਿਉ ਕਹਿਓ ਉੱਚੀ ਧੁਨ ਤੇ ਬੋਲੇ ਹੱਥਨ ਤਾੜੀ ਭਗਵਾਨ। ਹਿੰਦੂ ਪੀਰ ਚੱਲਿਓ ਆਦਿ ਨਿਕਿਉ ਘੇਰੋ ਤੁਮੇ ਜੋ ਬਲਵਾਨ। ਤਿੰਨ ਬਾਰ ਸ਼੍ਰੀ ਮੁਖ ਕੇ ਕਹਿ ਕਰ ਦੂਰ ਦੂਰ ਲੋ ਬਾਕ ਸੁਨਾਈ। ਇਸ ਤਰ੍ਹਾਂ ਗੁਰੂ ਜੀ ਨੇ ਆਪਣਾ ਜਾਣਾ ਪ੍ਰਗਟ ਕੀਤਾ। ਇਸ ਦੇ ਨਾਲ ਹੀ ਮੁਗਲ ਫੌਜਾਂ ਵਿੱਚ ਆਪਸੀ ਕੱਟਾ ਵੱਢੀ ਸ਼ੁਰੂ ਹੋ ਗਈ। ਇਸ ਅਸਥਾਨ 'ਤੇ ਇਹ ਮਹਾਨ ਕੌਤਕ ਕਰਕੇ ਨਿਰਭਉ ਯੋਧੇ ਸਤਿਗੁਰੂ ਜੀ ਜੰਡ ਸਾਹਿਬ, ਝਾੜ ਸਾਹਿਬ ਤੋਂ ਵਿਚਰਦੇ ਹੋਏ ਮਾਛੀਵਾੜੇ ਜਾ ਬਿਰਾਜੇ।
ਉੱਥੇ ਹੀ ਭਾਈ ਦਇਆ ਜੀ, ਧਰਮ ਸਿੰਘ ਅਤੇ ਮਾਨ ਸਿੰਘ ਗੁਰੂ ਜੀ ਨੂੰ ਮਿਲੇ। ਔਰੰਗਜ਼ੇਬ ਦੇ ਕੀਤੇ ਜ਼ੁਲਮ ਖਿਲਾਫ ਲੜੇ ਗਏ ਧਰਮ ਯੁੱਧ ਸਮੇਂ ਸ੍ਰੀ Chamkaur Sahib ਅੰਦਰ ਸਤਿਗੁਰੂ ਜੀ ਦਾ ਇਹ ਅਖੀਰਲਾ ਸਥਾਨ ਗੁਰਦੁਆਰਾ ਤਾੜੀ ਸਾਹਿਬ ਹੈ। ਸੰਗਤ ਜੀ, ਗੁਰਦੁਆਰਾ ਤਾੜੀ ਸਾਹਿਬ ਦੀ ਇਮਾਰਤ ਦੀ ਸੇਵਾ ਆਰੰਭ ਕੀਤੀ ਹੋਈ ਹੈ ਜੀ। ਇਸ ਸਥਾਨ ਤੇ ਦੁਸਹਿਰਾ ਅਤੇ ਸੱਤ ਅੱਠ ਪੋਹ ਨੂੰ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ। ਇਸ ਅਸਥਾਨ ਉੱਤੇ ਕਲਗੀਧਰ ਸਰਬੰਸਦਾਨੀ ਸਤਿਗੁਰੂ ਜੀ ਦੀ ਸੰਗਤ ਦੀਆਂ ਸਭ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਤਾਂ ਸੰਗਤ ਜੀ, ਆ ਕੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰੋ ਤੇ ਵੱਡੇ ਭਾਗਾਂ ਵਾਲੇ ਬਣੋ। ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਤੁਸੀਂ ਵੀਡੀਓ ਵਿੱਚ ਦੇਖ ਰਹੇ ਸੀ, ਜਿਸ ਵਿੱਚ ਬਾਬਾ ਜੀ ਦੇ ਸਰੂਪ ਰੱਖੇ ਹੋਏ ਨੇ, ਉਹ ਇਮਾਰਤ ਉਸ ਸਮੇਂ ਦੀ ਦੱਸੀ ਜਾਂਦੀ ਹੈ ਜਿਸ ਸਮੇਂ ਵਾਕਾ ਵਰਤਿਆ ਸੀ। ਤੇ ਜੋ ਪਿੱਪਲ ਦਾ ਦਰਖਤ ਤੁਸੀਂ ਦੇਖ ਰਹੇ ਹੋ, ਇਹ ਵੀ ਉਹੀ ਦਰਖਤ ਦੱਸਿਆ ਜਾਂਦਾ ਹੈ। ਤੇ ਬਾਕੀ ਸੰਗਤ ਨੂੰ ਅਪੀਲ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਇਹ ਜਾਣਕਾਰੀ ਸਭਨਾਂ ਲੋਕਾਂ ਤੱਕ ਜਾ ਸਕੇ ਤੇ ਵੱਧ ਤੋਂ ਵੱਧ ਸੰਗਤ ਉਰੇ ਆਇਆ ਕਰੇ ਤੇ ਹਾਜ਼ਰੀ ਲਵਾਇਆ ਕਰੇ ਗੁਰੂ ਜੀ ਦੇ ਅੱਗੇ। ਧੰਨਵਾਦ ਜੀ।